ਸੱਚੀ ਗੱਲ ਹਕੀਕਤ ਹੈ, ਕੋਈ ਇਹ ਨਹੀਂ ਹੈ ਮਨ ਘੜਤ ਕਹਾਣੀ ਨਹੀਂ ਬਣਾਈ ਮੈਂ। ਜੋ ਸਾਡੇ ਨਾਲ ਬੱਸ ਦੇ ਵਿੱਚ ਵਾਪਰਿਆ, ਤੁਹਾਨੂੰ ਮੈਂ ਉਹ ਦੱਸਣ ਲੱਗੀ ਹਾਂ। ਸਾਡਾ ਜਿਹੜੀ ਪੰਜਾਬ ਸਟੇਟ ਆ, ਇਹ ਬੜੀ ਸੁੱਚੀ ਤੇ ਉੱਚੀ ਆ, ਇੱਥੇ ਕਦੇ ਰੇਪ ਨਹੀਂ ਸੀ ਕਦੇ ਕਿਸੇ ਦਾ ਵੀ ਹੋਇਆ। ਤੇ ਜਦ ਤੋਂ ਸਾਡਾ ਅਦਲਾ ਬਦਲੀ ਹੋ ਗਈ, ਸਾਡੇ ਯੂਪੀ 'ਚ ਜਾ ਵੜੇ ਤੇ ਯੂਪੀ ਵਾਲੇ ਇੱਧਰ ਆ ਵੜੇ, ਜੋ ਕੁਛ ਬਾਹਰਲੀਆਂ ਕੰਟਰੀਆਂ 'ਚ ਹੁੰਦਾ ਸੀ, ਉਹ ਅੱਜ ਸਾਡੇ ਪੰਜਾਬ ਦੇ ਵਿੱਚ ਆਮ ਦੇਖਣ ਨੂੰ ਮਿਲ ਰਿਹਾ। ਤਾਂ ਸਾਨੂੰ ਨਾ ਤਾਂ ਉਹਨਾਂ ਦੀ ਭਾਸ਼ਾ ਤੋਂ ਹੀ ਸ਼ੱਕ ਹੁੰਦੀ ਹੈ, ਬਿਲਕੁਲ ਪੰਜਾਬੀ ਬੋਲਦੇ ਨੇ ਪਿਓਰ। ਤੇ ਕੀ ਹੋਇਆ ਸੀ, ਬੱਸ ਚੜ੍ਹੇ DMC ਤੋਂ ਅਸੀਂ ਦੇਖ ਲਓ ਕੁੱਪ ਟੋਟੇ ਤੇ ਆਉਣਾ ਸੀ, ਮੂਹਰੇ ਸਾਡਾ ਮੋਟਰਸਾਈਕਲ ਖੜ੍ਹਾ ਸੀ। ਇੱਕ ਨੌਜਵਾਨ ਬੰਦਾ ਚੜ੍ਹਿਆ ਜਿਹਦੀ ਉਮਰ 40-42 ਸਾਲ ਦੀ ਸੀ, ਸ਼ਰਾਬ ਨਾਲ ਰੱਜਿਆ ਹੋਇਆ, ਤੇ ਉਹਨੇ ਗਲਤ ਹਰਕਤਾਂ ਕਰਨੀਆਂ ਸ਼ੁਰੂ ਕਰਤੀਆਂ ਬੱਸ ਦੇ ਵਿੱਚ। ਮੈਂ ਉਹਨੂੰ ਕਿਹਾ, ਮੈਂ ਭਰਾਵਾ ਤੇਰੀ ਸ਼ਰਾਬ ਪੀਤੀ ਹੈ, ਪਿੱਛੇ ਨੂੰ ਹੋ ਕੇ ਖੜ੍ਹ। ਮੇਰੇ ਕਹੇ ਤੋਂ ਪਿੱਛੇ ਨੂੰ ਹਟ ਗਿਆ। ਕਹਿੰਦਾ 10 ਦਿਨ ਹੋ ਗਏ ਮੈਂ ਘਰ ਨੂੰ ਚੱਲਿਆ, 10 ਦਿਨਾਂ ਬਾਅਦ ਸ਼ਰਾਬ ਤਾਂ ਕਹਿੰਦਾ ਪੀਣੀ ਓ ਸੀ। ਸੁਣਨ ਵਾਲੀ ਗੱਲ ਆ। ਨਾਲ ਮੇਰਾ ਪਤੀ ਵੀ ਮੇਰੇ ਬਰੋਬਰ ਬੈਠਾ ਸੀ, ਮੈਂ ਇਕੱਲੀ ਨਹੀਂ ਸੀ। ਬੱਸ ਸਵਾਰੀਆਂ ਨਾਲ ਕਚਾ ਕਚ ਭਰੀ ਹੋਈ ਸੀ, ਮਤਲਬ ਸਵਾਰੀ ਦੇ ਨਾਲ ਸਵਾਰੀ ਖੜ੍ਹੀ ਸੀ, ਜਿਹੜੀ ਜਗ੍ਹਾ ਖਾਲੀ ਹੁੰਦੀ ਆ ਜਿੱਥੇ ਜੀ ਸਵਾਰੀਆਂ ਸੀਟ ਦੇ ਉੱਤੇ ਜਾ ਕੇ ਬਹਿੰਦੀਆਂ ਨੇ। ਉਹ ਹਰਕਤਾਂ ਤੋਂ ਨਾ ਬਾਜ ਆਇਆ, ਪਿੱਛੇ ਹਟ ਗਿਆ। ਫਿਰ ਉਹਨੇ ਇੱਕ ਕੁੜੀ ਛੇੜੀ ਨੌਜਵਾਨ, ਜਿਹੜੀ ਵਿਆਹੀ ਵਰੀ ਸੀ, ਦੋ ਤਿੰਨ ਬੱਚਿਆਂ ਦੀ ਮਾਂ ਸੀ। ਉਹਨੇ ਵੀ ਇਹੋ ਹੀ ਗੱਲ ਕਹੀ, ਤੇਰੀ ਸ਼ਰਾਬ ਪੀਤੀ ਹੈ ਭਰਾਵਾ, ਪਿੱਛੇ ਚੱਲ। ਪਰ ਉਹ ਕੁੜੀ ਦੇ ਨਾਲ ਗਲਤ ਹਰਕਤਾਂ ਕਰਨੋਂ ਨਾ ਹਟਿਆ। ਜਾਂ ਨਾ ਹਟਿਆ, ਕਹਿੰਦਾ ਮੂਹਰੇ ਬੜੇ ਲੋਕ ਬੈਠੇ ਨੇ। ਸੁਣਨ ਵਾਲੀ ਗੱਲ ਆ। ਮੈਂ ਕਿਹਾ ਮੂਹਰੇ ਸਾਡਾ ਪਿੰਡ ਆ ਰਿਹਾ, ਤੇਰਾ ਬੜਾਂਗਾ ਕਰਵਾਉਣੀ ਆ। ਇਹ ਗੱਲ ਸੁਣ ਕੇ ਸਾਰਿਆਂ ਦੇ ਚਾਰ ਕੰਨ ਹੋ ਗਏ ਜਿਹੜੇ ਵੀ ਬੱਸ ਦੇ ਵਿੱਚ ਬੈਠੇ ਸੀ। ਘੁਸਰ ਮੁਸਰ ਹੋਣ ਲੱਗੀ ਆਪਸ ਵਿੱਚ ਵੀ। ਉਹ ਮਾਤਾ ਨੇ ਕਿਹਾ ਵੀ ਮੂਹਰੇ ਸਾਡਾ ਪਿੰਡ ਆਉਣ ਵਾਲਾ, ਮੈਂ ਫੋਨ ਕਰਦੀ ਹਾਂ। ਮੈਂ ਡਰਾਈਵਰ ਕੰਡਕਟਰ ਨੂੰ ਕਿਹਾ ਵੀ ਤੈਂ ਇਹਨੂੰ ਲਾਹੁਣਾ ਜਾਂ ਸਾਨੂੰ ਲਾਹੁਣਾ ਪਊਗਾ ਇਹ। ਕੰਡਕਟਰ ਨੇ ਅਣਸੁਣੀ ਗੱਲ ਕਰਤੀ। ਜਦੀ ਲਾਹ ਵੀ ਸਕਦਾ ਸੀ ਉੱਥੇ, ਮੈਂ ਕਿਹਾ ਜਿੱਥੇ ਹੈ ਇਹਨੂੰ ਇੱਥੇ ਹੀ ਲਾਹ ਐਸੇ ਟਾਈਮ, ਪਰ ਨਾ। ਜਦੋਂ ਜ਼ਿਆਦਾ ਹੀ ਬੱਸ ਦੇ ਵਿੱਚ ਖੰਡਾਰਾ ਖੰਡਾਉਣ ਲੱਗਿਆ ਤਾਂ ਡੇਹਲੋਂ ਆ ਕੇ ਲਾਹਤਾ। ਜਦੋਂ ਡੇਹਲੋਂ ਆ ਕੇ ਲਾਹਿਆ, ਉਹਨੇ ਡਰਾਈਵਰ ਨੂੰ ਔਰ ਕੰਡਕਟਰ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਫਿਰ ਉੱਥੇ ਉਹਦਾ ਚੰਗਾ ਬੜਾਂਗਾ ਹੋਇਆ, 10-12 ਮੁੰਡਿਆਂ ਨੇ ਉਹ ਕੁੱਟਿਆ। ਸਾਡੇ ਪੰਜਾਬ ਦੇ ਵਿੱਚ ਜੋ ਵੀ ਸਵਾਰੀ ਸ਼ਰਾਬ ਪੀ ਕੇ ਜੈਂਟਸ ਚੜ੍ਹਦਾ, ਮੈਂ ਕਹਿੰਦੀ ਹਾਂ ਉਹ ਜਿੱਥੇ ਹੈਗਾ ਉਹਨੂੰ ਉੱਥੇ ਹੀ ਤਾਰ ਦਿਓ।
ਜੇ ਤੁਸੀਂ ਪੰਜਾਬੀ ਵੀਰ ਹੋ, ਬਾਕੀ ਆਪਾਂ ਹੋਰਾਂ ਦੇ ਨਹੀਂ ਗੱਲ ਕਹਿੰਦੇ ਹੈਗੇ। ਮੈਂ ਡਰਾਈਵਰਾਂ ਕੰਡਕਟਰਾਂ ਦੋਨਾਂ ਹੀ ਨੂੰ ਕਹਿੰਦੀ ਆ ਵੀ ਜਿੱਥੇ ਵੀ ਤੁਹਾਨੂੰ ਕੋਈ ਸ਼ਰਾਬੀ, ਚਾਹੇ ਪੰਜਾਬੀ ਆ, ਚਾਹੇ ਕੋਈ ਬਿਹਾਰੀ ਆ, ਚਾਹੇ ਕੋਈ ਵੀ ਆ, ਉਹਦਾ ਕੋਈ ਨਸ਼ਾ ਕੀਤਾ ਹੋਇਆ, ਚਾਹੇ ਬਿਨਾਂ ਵਨ ਉਜਾੜ ਆ, ਉੱਥੇ ਕੋਈ ਵੀ ਸਾਧਨ ਨਹੀਂ ਉਹਨੂੰ ਜਾਣਦਾ, ਪਰ ਉਹਨੂੰ ਉੱਥੇ ਹੀ ਲਾਹ ਦਿਓ। ਕੋਈ ਇੱਜ਼ਤਦਾਰ ਬੰਦੇ ਨੂੰ ਬਿਠਾਉਣਾ ਚਾਹੀਦਾ ਬੱਸ ਦੇ ਵਿੱਚ ਵੀ। ਤੁਸੀਂ ਤਾਂ ਜਿਹਨੂੰ ਦੇਖਦੇ ਹੋ ਕਿ ਚੰਦ ਪੈਸਿਆਂ ਪਿੱਛੇ ਉਹਨੂੰ ਲੱਦ ਲੈਂਦੇ ਹੋ। ਮੈਂ ਮੰਨਦੀ ਹਾਂ ਡਰਾਈਵਰ ਨੂੰ ਬਿਲਕੁਲ ਨਹੀਂ ਪਤਾ ਲੱਗਦਾ ਕਿਹਦੀ ਸ਼ਰਾਬ ਪੀਤੀ ਹੈ, ਕਿਹਦੀ ਨਹੀਂ, ਪਰ ਕੰਡਕਟਰ ਨੂੰ ਜ਼ਰੂਰ ਜਦੀ ਤੁਰੰਤ ਪਤਾ ਲੱਗ ਜਾਂਦਾ ਵੀ ਇਹ ਬੰਦੇ ਦਾ ਨਸ਼ਾ ਕੀਤਾ ਹੋਇਆ। ਜੇ ਵੀਡੀਓ ਚੰਗੀ ਲੱਗੀ, ਦੱਬ ਕੇ ਸ਼ੇਅਰ ਕਰ ਦਿਓ।